ਮੇਰਾ ਵਿਚਾਰ ਆ ਕਿ ਇੱਕ ਚੰਗੇ ਲੀਡਰ ਜਾਂ ਪਰਿਵਾਰ ਦੇ ਮੁਖੀ ਦੀ ਨਿਸ਼ਾਨੀ ਇਹ ਵਾ ਕਿ ਔਖੇ ਵੇਲੇ ਉਹ ਦਲੇਰੀ ਨਾਲ, ਜੁਰਤ ਨਾਲ ਜਿਹੜੀ ਬਿਪਤਾ ਵਾ ਉਹਦਾ ਸਾਹਮਣਾ ਕਰੇ। ਪਰ ਚੰਗੇ ਲੀਡਰ ਦੀ ਇਹ ਵੀ ਨਿਸ਼ਾਨੀ ਆ ਕਿ ਜੇ ਦੁਬਾਰਾ ਦੁਬਾਰਾ ਹਾਰ ਹੋਵੇ ਤਾਂ ਉਹ ਆਪਣੀ ਜ਼ਮੀਰ ਦੀ ਗੱਲ ਮੰਨ ਕੇ ਉਹ ਉਹਦੀ ਜ਼ਿੰਮੇਵਾਰੀ ਵੀ ਲਵੇ। ਹੁਣ ਆਪਾਂ ਪਿਛਲੇ ਸੱਤਾਂ ਸਾਲਾਂ 'ਚ ਵੇਖ ਲਿਆ ਵੀ ਅਕਾਲੀ ਦਲ ਦੀ ਲਗਾਤਾਰ ਤੀਸਰੀ ਤੀਜੀ ਹਾਰ ਹੋਈ ਆ ਔਰ ਜਦੋਂ ਹਾਰ ਹੁੰਦੀ ਰਹੀ ਤੇ ਇਕਬਾਲ ਸਿੰਘ ਝੁੰਦਾ ਕਮੇਟੀ ਬਣੀ ਔਰ ਝੁੰਦਾ ਕਮੇਟੀ ਨੇ ਕਿਹਾ ਕਿ ਸਾਰਿਆਂ ਨੂੰ ਤਿਆਗ ਦੀ ਭਾਵਨਾ ਮੁੱਖ ਰੱਖਦੇ ਹੋਏ ਆਪਣੇ ਅਹੁਦੇ ਜਿਹੜੇ ਨੇ ਉਹਨਾਂ ਤੋਂ ਅਸਤੀਫਾ ਦੇਣਾ ਚਾਹੀਦਾ। ਬਾਕੀ ਸਾਰਿਆਂ ਨੇ ਅਸਤੀਫਾ ਦੇ ਦਿੱਤਾ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਹੁਦਾ ਨਹੀਂ ਛੱਡਿਆ। ਔਰ ਹੁਣ ਦੋ ਹਜ਼ਾਰ ਚੌਵੀ ਚੋਣਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਸਿਰ ਤੋਂ ਲੰਘ ਗਿਆ ਵਾ, ਹੁਣ ਕੁਝ ਹਾਰਨ ਨੂੰ ਹੈ ਹੀ ਨਹੀਂ। ਤੇਰਾਂ ਦੇ ਵਿੱਚੋਂ ਇੱਕ ਸੀਟ ਆਈ, ਦਸਾਂ ਦੇ ਵਿੱਚ ਜ਼ਮਾਨਤ ਜ਼ਬਤ ਹੋ ਗਈ। ਸੋ ਇਹ ਹਾਲਤ ਇਸ ਵੇਲੇ ਹਾਲਤ ਬਣੀ ਹੋਈ ਹੈ। ਸੋ ਜੋ ਜਲੰਧਰ 'ਚ ਹੋਇਆ, ਆਲਮੋਸਟ ਪੰਜਾਹ ਤੋਂ ਸੱਠ ਲੀਡਰ ਜਿਹੜੇ ਨੇ ਉਹ ਇਕੱਠੇ ਹੋਏ, ਉਹਨਾਂ ਨੇ ਪਾਰਟੀ ਪ੍ਰਧਾਨ ਦਾ ਅਸਤੀਫਾ ਮੰਗਿਆ ਔਰ ਆਪ ਵੀ ਮੰਨਿਆ ਵੀ ਸਾਥੋਂ ਗਲਤੀਆਂ ਹੋਈਆਂ ਤੇ ਇਹਦੇ ਵਾਸਤੇ ਸਾਨੂੰ ਅਸੀਂ ਸ਼ਮਾ ਜੇ ਜਾਚਕ ਹਾਂ। ਸੋ ਜੋ ਉਹਨਾਂ ਨੇ ਕੀਤਾ ਉਹ ਸੁਭਾਵਿਕ ਸੀ, ਲੇਕਿਨ ਇੱਕ ਗੱਲ ਜ਼ਰੂਰ ਆਉਂਦੀ ਹੈ ਜਿਹੜੇ ਕਈ ਲੋਕਾਂ ਨੇ ਸਾਨੂੰ ਪੁਆਇੰਟ ਆਊਟ ਵੀ ਕੀਤਾ ਵਾ ਵੀ ਉਹਨਾਂ ਦੇ ਵਿੱਚ ਇੱਕ ਦੋ ਇਹੋ ਜਿਹੇ ਲੀਡਰ ਵੀ ਨੇ ਜਿਨ੍ਹਾਂ ਦੇ ਜਿਨ੍ਹਾਂ ਨੇ ਆਪ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਭਾਜਪਾ ਵੱਲੋਂ ਹੁਣੇ ਹੀ ਚੋਣਾਂ ਲੜ ਲੜ ਕੇ ਹਟੇ ਆ। ਸੋ ਉਹਨਾਂ ਦਾ ਇਸ ਵੇਲੇ ਕੀ ਰੋਲ ਆ, ਕੀ ਉਹ ਭਾਜਪਾ ਦੇ ਨਾਲ ਨੇ ਕਿ ਉਹ ਅਕਾਲੀ ਦਲ ਦੇ ਮੈਂਬਰ ਨੇ? ਉਹਨਾਂ ਨੂੰ ਆਪਣੀ ਜਿਹੜੀ ਸਥਿਤੀ ਆ ਉਹ ਬਿਲਕੁਲ ਕਲੀਅਰ ਜਿਹੜੀ ਆ ਉਹ ਕਰ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਦੇ ਉੱਤੇ ਸ਼ੱਕ ਦੇ ਉਹ ਸ਼ੱਕ ਦੇ ਘੇਰੇ 'ਚ ਆਉਂਦੇ ਨੇ ਔਰ ਉਹਨਾਂ ਕਰਕੇ ਇਹ ਜਿਹੜਾ ਧੜਾ ਵਾ ਜਿਨ੍ਹਾਂ ਨੇ ਕੱਲ੍ਹ ਜਲੰਧਰ 'ਚ ਮੀਟਿੰਗ ਕੀਤੀ, ਉਹਨਾਂ ਤੇ ਲਗਾਤਾਰ ਚਾਰਜ ਲੱਗ ਰਿਹਾ ਵਾ ਕਿ ਇਹ ਇਹ ਭਾਜਪਾ ਦੇ ਪਿੱਠੂ ਨੇ। ਅੱਜ ਮੈਂ ਸੁਣ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਜਦੋਂ ਪਾਰਲੀਮੈਂਟ ਚੋਂ ਬਾਹਰ ਨਿਕਲੇ ਨੇ ਤੇ ਉਹਨਾਂ ਨੂੰ ਕਿਸੇ ਨੇ ਮੀਡੀਆ ਨੇ ਪੁੱਛਿਆ ਤੇ ਉਹਨਾਂ ਨੇ ਕਿਹਾ ਜੀ ਦੇਖ ਲਓ ਇਹ ਪੰਜ ਲੀਡਰ ਆ, ਇਹ ਪੰਜਾਂ ਦਾ ਹੀ ਭਾਜਪਾ ਦੇ ਨਾਲ ਤਾਲੁਕਾਤ ਨੇ। ਸੋ ਇਹਨਾਂ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਪੈਣੀ ਆ, ਖਾਸ ਕਰਕੇ ਉਹ ਲੀਡਰ ਜਿਨ੍ਹਾਂ ਨੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੇ ਹੁਣੇ ਚੋਣਾਂ ਲੜੀਆਂ ਵਾ। ਪਰ ਇਹਦੇ ਨਾਲ ਜਿਹੜਾ ਅਸਲੀ ਮੁੱਦਾ ਵਾ ਵੀ ਜਿਹੜੀ ਹਾਰ ਦੀ ਜ਼ਿੰਮੇਵਾਰੀ ਆ ਉਹਦੇ ਉਹਦੇ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਅਸਲੀ ਮੁੱਦਾ ਜਿਹੜਾ ਵਾ ਉਹ ਉੱਥੇ ਹੀ ਰਹਿਣਾ ਵਾ ਔਰ ਉਹ ਅਸਲੀ ਮੁੱਦੇ ਕਰਕੇ ਹੀ ਇਹ ਜਿਹੜਾ ਖਿਲਾਰ ਪਿਆ ਵਾ ਉਹ ਇਸ ਵੇਲੇ ਅਕਾਲੀ ਦਲ ਦੇ ਵਿੱਚ ਘਮਸਾਨ ਮਚਿਆ ਹੋਇਆ ਵਾ। ਮੈਨੂੰ ਯਾਦ ਹੈ ਜੀ ਇਸ ਵੇਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਦੀ ਬਹੁਤ ਵਧੀਆ ਜਿੱਤ ਹੋਈ ਸੀ। ਉਦੋਂ ਲੱਗਦਾ ਸੀ ਕਾਂਗਰਸ ਦੀ ਜਿੱਤ ਹੋਊਗੀ, ਲੇਕਿਨ ਅਕਾਲੀ ਦਲ ਜਿੱਤਿਆ ਉਹ ਚੋਣਾਂ ਔਰ ਉਹ ਜਿੱਤ ਦਾ ਸਿਹਰਾ ਜਿਹੜਾ ਸੀ ਉਹ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਰੱਖਿਆ ਗਿਆ ਔਰ ਉਹਨਾਂ ਨੇ ਕ੍ਰੈਡਿਟ ਲਿਆ ਆਪਣੀ, ਉਹਨਾਂ ਨੇ ਪਿੱਠ ਵੀ ਜਿਹੜੀ ਸੀ ਥਪਥਪਾਈ ਸੀ। ਇਸੇ ਤਰ੍ਹਾਂ ਹੀ ਹੁਣ ਜੇ ਉਸ ਤੋਂ ਬਾਅਦ ਆਪਾਂ ਸਤਾਰਾਂ ਹਾਰ ਗਏ ਆ, ਜੇ ਬਾਈ ਹਾਰ ਗਏ ਆ, ਚੌਵੀ ਦੀਆਂ ਚੋਣਾਂ ਹਾਰ ਗਏ ਆ, ਤੇ ਉਹਦੀ ਤੇ ਜ਼ਿੰਮੇਵਾਰੀ ਲੈਣੀ ਪਊ ਨਾ। ਜਿਵੇਂ ਆਪਾਂ ਦੋ ਹਜ਼ਾਰ ਬਾਰਾਂ ਜਿੱਤ ਦੀ ਜ਼ਿੰਮੇਵਾਰੀ ਲਈ ਤੇ ਹੁਣ ਫਿਰ ਹਾਰ ਦੀ ਜ਼ਿੰਮੇਵਾਰੀ ਵੀ ਆਪਾਂ ਨੂੰ ਲੈਣੀ ਚਾਹੀਦੀ ਆ।
ਜ਼ਿੰਮੇਵਾਰੀ ਲੈਂਦੇ ਹੋਏ ਪ੍ਰਧਾਨਗੀ ਤੋਂ ਪਾਸੇ ਹਟ ਜਾਣਾ ਚਾਹੀਦਾ। ਜੇ ਮੰਗ ਉੱਠ ਰਹੀ ਆ, ਜੇ ਪੰਜ ਪਰਸੈਂਟ, ਦਸ ਪਰਸੈਂਟ, ਪੰਦਰਾਂ ਪਰਸੈਂਟ ਤੋਂ ਵੀ ਮੰਗ ਉੱਠ ਰਹੀ ਹੈ, ਤੇ ਲੱਗਦਾ ਵਾ ਕਾਫੀ ਵੱਡੀ ਪਰਸੈਂਟੇਜ ਜਿਹੜੇ ਇਹ ਮੰਗ ਰਹੇ ਨੇ, ਤੇ ਮੇਰੇ ਖਿਆਲ ਪਾਸੇ ਹਟ ਜਾਣਾ ਚਾਹੀਦਾ ਵਾ। ਉਹਦੇ ਨਾਲ ਪਾਰਟੀ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਊਗੀ ਔਰ ਪਾਰਟੀ ਦੋ ਫਾੜ ਹੋਣੋਂ ਬਚ ਸਕਦੀ ਹੈ, ਜੋ ਇਸ ਵੇਲੇ ਖਦਸ਼ਾ ਜਤਾਇਆ ਜਾ ਰਿਹਾ ਵਾ। ਆਮ ਲੋਕ ਸਾਰੇ ਮੰਨਦੇ ਆ ਕਿ ਪਾਰਟੀ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਲੋੜ ਆ, ਔਰ ਇੰਜ ਲੱਗਦਾ ਵਾ ਕਿ ਜੇ ਪਾਰਟੀ ਦੋ ਫਾੜ ਹੋ ਗਈ ਤੇ ਜਿਹੜਾ ਦੂਜਾ ਗਰੁੱਪ ਆ ਉਹ ਪੰਥਕ ਵਾਲੇ ਪਾਸੇ ਜਾਊਗਾ। ਹੋ ਸਕਦਾ ਵਾ ਅੰਮ੍ਰਿਤਪਾਲ, ਹੋ ਸਕਦਾ ਸਰਬਜੀਤ ਸਿੰਘ ਵੀ ਉਹਨਾਂ ਦੇ ਨਾਲ ਰਲ ਜਾਣ। ਜੇ ਜ਼ਿਮਨੀ ਚੋਣਾਂ ਹੋਣੀਆਂ ਵਾ, ਉਹਦੇ 'ਚ ਹੋ ਸਕਦਾ ਵਾ ਅੰਮ੍ਰਿਤਪਾਲ ਦੇ ਇੱਕ ਦੋ ਸਾਥੀ ਜਿਹੜੇ ਚੋਣਾਂ ਦੇ ਵਿੱਚ ਖੜੇ ਹੋ ਜਾਣ ਔਰ ਉਹਨਾਂ ਨੂੰ ਇਹ ਲੋਕ ਸਪੋਰਟ ਕਰਨ। ਸੋ ਹਮੇਸ਼ਾ ਵਾਸਤੇ ਇਹ ਇੱਕ ਵੱਡੀ ਪ੍ਰੋਬਲਮ ਖੜੀ ਹੋ ਸਕਦੀ ਆ। ਲੇਕਿਨ ਇੱਕ ਸਵਾਲ ਜ਼ਰੂਰ ਹੈ ਵੀ ਜੇ ਸੁਖਬੀਰ ਬਾਦਲ ਨਹੀਂ ਤਾਂ ਹੋਰ ਕੌਣ? ਜਿਹੜੀ ਕੱਲ ਮੀਟਿੰਗ ਹੋਈ ਆ, ਮੈਂ ਸੁਣਿਆ ਵਾ ਵੀ ਉਹਦੇ 'ਚ ਦੋ ਤਿੰਨ ਗੱਲਾਂ ਡਿਸਕਸ ਹੋਈਆਂ। ਇੱਕ ਉਹਦੇ 'ਚ ਡਿਸਕਸ ਹੋਇਆ ਕਿਸੇ ਧਾਰਮਿਕ ਆਗੂ ਨੂੰ ਆਪਾਂ ਕਨਵੀਨਰ ਬਣਾ ਦਈਏ। ਦੋ ਤਿੰਨ ਨਾਮ ਹੀ ਉੱਥੇ ਆਏ, ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਆਇਆ, ਸੰਤ ਸੇਵਾ ਸਿੰਘ ਦਾ ਨਾਂ ਆਇਆ, ਔਰ ਉਹਨਾਂ ਦੀ ਮਦਦ ਵਾਸਤੇ, ਜੇ ਉਹ ਮੰਨਦੇ ਨੇ ਤਾਂ ਉਹਨਾਂ ਦੀ ਮਦਦ ਵਾਸਤੇ ਦੋ ਕਮੇਟੀਆਂ ਬਣਾ ਦਈਏ, ਪੰਜ ਪ੍ਰਧਾਨੀ ਬਣਾ ਦਈਏ, ਇੱਕ ਸੀਨੀਅਰ ਆਗੂਆਂ ਦੀ ਤੇ ਇੱਕ ਜਿਹੜੇ ਯੂਥ ਲੀਡਰ ਨੇ ਉਹਨਾਂ ਦੀ। ਦੂਸਰਾ ਸੁਝਾਅ ਇਹ ਆਇਆ ਵਾ ਕਿ ਕੋਈ ਯੰਗ ਜਿਹੜਾ ਅਕਾਲੀ ਲੀਡਰ ਆ, ਜਿਹਦਾ ਚੰਗਾ ਅਸਰ ਰਸੂਖ ਆ, ਮਨਪ੍ਰੀਤ ਸਿੰਘ ਇਆਲੀ ਵਰਗਾ ਜਾਂ ਗੁਰਪ੍ਰਤਾਪ ਵਡਾਲੇ ਵਰਗਾ ਜਾਂ ਇਹੋ ਜਿਹਾ ਕੋਈ ਹੋਰ ਯੰਗ ਲੀਡਰ ਜਿਹੜਾ ਵਾ, ਉਹਨੂੰ ਕਨਵੀਨਰ ਬਣਾਇਆ ਜਾਵੇ ਔਰ ਉਹਨੂੰ ਉਹਦੀ ਸਪੋਰਟ ਵਾਸਤੇ, ਉਹਦੀ ਐਡਵਾਈਸ ਵਾਸਤੇ ਦੋ ਕਮੇਟੀਆਂ ਬਣ ਜਾਣ। ਮੇਰਾ ਆਪਣਾ ਮੰਨਣਾ ਵਾ ਕਿ ਦੂਜਾ ਸੁਝਾਅ ਬਿਹਤਰ ਆ, ਕਿਸੇ ਯੰਗ ਲੀਡਰ ਨੂੰ ਕਨਵੀਨਰ ਬਣਾਉਣਾ ਚਾਹੀਦਾ ਤੇ ਨਾਲ ਉਹਨੂੰ ਗਾਈਡ ਕਰਨ ਵਾਸਤੇ ਦੋ ਕਮੇਟੀਆਂ ਬਣਨ। ਜਿਹੜਾ ਧਾਰਮਿਕ ਲੀਡਰ ਨੂੰ ਅੱਗੇ ਲਿਆਉਣਾ ਵਾ, ਉਹਨੂੰ ਮੇਰੇ ਖਿਆਲ ਐਸਜੀਪੀਸੀ ਚੋਣਾਂ ਵਾਸਤੇ ਰੱਖ ਲੈਣਾ ਚਾਹੀਦਾ। ਚੋਣਾਂ ਵੀ ਆਉਣ ਵਾਲੀਆਂ ਐ ਐਸਜੀਪੀਸੀ ਦੀਆਂ, ਉੱਥੇ ਲੋੜ ਪਊਗੀ, ਕਿਉਂਕਿ ਉੱਥੇ ਵੀ ਕਾਫੀ ਖਿਲਾਰਾ ਜਿਹੜਾ ਵਾ ਐਸਜੀਪੀਸੀ ਦੇ ਵਿੱਚ ਵੀ ਪਿਆ ਵਾ, ਉੱਥੇ ਵੀ ਕਈ ਸਵਾਲ ਉੱਠਦੇ ਰਹਿੰਦੇ ਆ। ਦੇਖਦੇ ਹਾਂ ਕਿ ਹੁਣ ਅਕਾਲੀ ਦਲ ਕਿਹੜੇ ਪਾਸੇ ਨੂੰ ਜਾਂਦਾ ਵਾ, ਲੇਕਿਨ ਇੱਕ ਗੱਲ ਬੜੀ ਕਲੀਅਰ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣੇ ਰਹਿਣਾ ਕਾਫੀ ਮੁਸ਼ਕਲ ਆ। ਇਹ ਮੇਰਾ ਵਿਚਾਰ ਆ।